ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਸ਼੍ਰੋਮਣੀ Akali Dal ਦੀ ਮੈਂਬਰਸ਼ਿਪ ਅਭਿਆਨ ਜਿਹੜੀ ਉਹ ਪੂਰੀ ਕੀਤੀ ਗਈ ਹੈ। ਹੁਣ Akali Dal ਦਾ ਪ੍ਰਧਾਨ ਚੁਣਨ ਦਾ ਸਮਾਂ ਆ ਗਿਆ। ਹਾਲਾਂਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ Akali Dal ਦਾ ਪ੍ਰਧਾਨ ਪਹਿਲੇ ਹੀ ਚੁਣਿਆ ਜਾ ਚੁੱਕਿਆ। ਕੱਲ 11 ਅਗਸਤ ਨੂੰ ਸਵੇਰੇ 11 ਵਜੇ ਇਹ ਚੋਣ ਹੈ ਜਿਹੜੀ ਉਹ ਹੋਣ ਜਾ ਰਹੀ ਹੈ। ਸਾਡੇ ਨਾਲ ਚਰਨਜੀਤ ਸਿੰਘ ਬਰਾੜ ਹੋਰੀ ਨੇ, ਜਿਹੜੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਪੂਰੀ ਪ੍ਰਕਿਰਿਆ ਦਾ ਹਿੱਸਾ ਰਹੇ ਨੇ ਤੇ ਸੂਤਰਧਾਰ ਨੇ ਇਸ ਪੂਰੇ ਜੋ ਵੀ ਪ੍ਰਕਿਰਿਆ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਰਾੜ ਸਾਹਿਬ, ਕੱਲ ਆਖਿਰਕਾਰ ਉਹ ਸਮਾਂ ਆ ਗਿਆ ਜੀ ਜਿਸ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਜਿਹੜਾ ਹੈਗਾ ਕੰਮ ਚੱਲ ਰਿਹਾ ਸੀ। ਕੱਲ ਦੀ ਪ੍ਰਕਿਰਿਆ ਸਮਝਣਾ ਚਾਹੂੰਗਾ। 11 ਵਜੇ ਦਾ ਪਤਾ ਲੱਗਿਆ, ਭਾਈ ਗੁਰਦਾਸ ਜੀ ਹਾਲ ਦੀ ਗੱਲ ਹੋ ਰਹੀ ਸੀ ਪਹਿਲਾਂ, ਤੁਸੀਂ ਹਾਲਾਂਕਿ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਪਰ ਉਹ ਤਬਦੀਲੀ ਆ ਗਈ। ਕੱਲ ਇਹ ਪ੍ਰਕਿਰਿਆ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਤੇ ਇਹ ਪ੍ਰਧਾਨਗੀ ਦੀ ਪ੍ਰਕਿਰਿਆ ਕਿੰਨੇ ਵਜੇ ਤੱਕ ਕੰਪਲੀਟ ਹੋ ਜਾਏਗੀ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਤਖਤ ਤੋਂ ਜਦੋਂ ਦਾ ਫੈਸਲਾ ਹੋਇਆ ਹੈ, ਕੱਲ ਇੱਕ ਨਵਾਂ ਇਤਿਹਾਸ ਸਿਰਜਿਆ ਜਾ ਰਿਹਾ। 105 ਸਾਲ ਬਾਅਦ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਹੋ ਰਹੀ ਹੈ ਔਰ ਇਸ ਪੁਨਰ ਸੁਰਜੀਤੀ ਦੇ ਵਿੱਚ ਜਿਸ ਕਿਸਮ ਦਾ ਲੱਖਾਂ ਲੋਕਾਂ ਨੇ ਆਪਣਾ ਯੋਗਦਾਨ ਪਾਇਆ ਹੈ, ਪੰਜਾਬ ਹੀ ਨਹੀਂ, ਮੈਂ ਕਹੂੰਗਾ ਕਿ ਮਹਾਰਾਸ਼ਟਰ ਦੀ ਸੰਗਤ ਨੇ, ਕਰਨਾਟਕਾ ਦੀ ਸੰਗਤ ਨੇ, ਦਿੱਲੀ ਤੋਂ, ਬਿਹਾਰ ਤੋਂ, ਇਸੇ ਤਰ੍ਹਾਂ ਹਰਿਆਣੇ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਰਾਜਸਥਾਨ ਤੋਂ, ਇਹ ਵਿਦੇਸ਼ਾਂ ਤੋਂ ਵੀ ਜਿਹੜੇ ਸਾਡੇ ਜਿੰਨੇ ਡੈਲੀਗੇਟ ਹੈ, ਇਹ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾ ਕੇ ਭਰਤੀ ਦੇ ਵਿੱਚ। ਤੇ ਕੱਲ ਇੱਕ ਉਹ ਸੁਭਾਗਾ ਦਿਨ ਆ ਰਿਹਾ ਜਦੋਂ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਹੋਣੀ ਹੈ। ਔਰ ਜਿਸ ਦੀ ਤੁਸੀਂ ਭਾਈ ਗੁਰਦਾਸ ਹਾਲ ਦੀ ਗੱਲ ਕੀਤੀ, ਚਾਹੀਦਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਤਹਿਤ ਭਰਤੀ ਹੋਈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਂਦਾ। ਪਤਾ ਨਹੀਂ ਕਿਉਂ ਛੋਟੇ ਦਿਲ ਕੀਤੇ ਹੋਏ ਆ। ਆਪੇ ਹੀ ਜੇ ਦਰਵਾਜ਼ੇ ਅਸੀਂ ਆਪਣੀਆਂ ਸਿੱਖ ਭਰਾਵਾਂ ਨੂੰ ਜਾਂ ਸਿੱਖ ਸੰਗਤਾਂ ਨੂੰ ਦਰਵਾਜ਼ੇ ਭੇੜਨੇ ਆ ਤੇ ਉਹਦੇ ਨਾਲ ਮਤਲਬ ਦਾਇਰਾ ਛੋਟਾ ਹੁੰਦਾ, ਵੱਡਾ ਕਰਨ ਦੀ ਸੋਚਣ ਦੀ ਬਜਾਏ ਛੋਟਾ ਕਰ ਰਹੇ। ਫਿਰ ਭਾਈ ਗੁਰਦਾਸ ਹਾਲ ਦੇਤਾ। ਭਾਈ ਗੁਰਦਾਸ ਹਾਲ ਦੇ ਵਿੱਚ ਕੱਲ ਤਕਰਾਰ ਸਾਡੇ ਲੀਡਰ ਸਾਹਿਬਾਨ ਜਦੋਂ ਗਏ ਤਿਆਰੀ ਦੇ ਸੰਬੰਧ ਦੇ ਵਿੱਚ, ਤਾਂ ਉੱਥੇ ਇਸ ਗੱਲ ਤੋਂ ਬਣੀ ਕਿ ਉੱਥੇ ਮੈਨੇਜਰ ਜਿਹੜੇ ਉਹਨਾਂ ਦੇ ਮੌਜੂਦਾ, ਉਹਨਾਂ ਨੇ ਕਹਿਣ ਲੱਗੇ ਕਿ ਤੁਹਾਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਅਸੀਂ ਕਰਨ ਦੇਣਾ। ਤਾਂ ਇਹ ਇਸ ਗੱਲ ਤੇ ਸਾਡੇ ਸਾਰੇ ਬੰਦੇ ਭੜਕ ਗਏ ਵੀ ਜਿਹੜਾ ਸ਼੍ਰੋਮਣੀ Akali Dal ਆਪਣੀਆਂ ਕਾਨਫਰੰਸਾਂ ਵਿੱਚ ਵੀ ਗੁਰੂ ਮਹਾਰਾਜ ਦੀ ਹਾਜ਼ਰੀ ਜਿਹੜੀ ਹੈ ਉਹਦੇ ਵਿੱਚ ਕਰਦਾ ਹੈ, ਹੋਰ ਵੀ ਜਿਹੜੀਆਂ ਬੜੇ ਸਮਾਗਮ ਹੈ ਜਿਹੜੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੁੰਦੇ ਆ, ਤਾਂ ਉਹਦਾ ਜਵਾਬ ਸੀਗਾ ਕਿ ਜੇ ਬਾਦਲ ਧੜੇ ਨੇ ਵੀ ਜਦੋਂ ਪ੍ਰਕਾਸ਼ ਨਹੀਂ ਕੀਤਾ ਤੇ ਤੁਸੀਂ ਬਜਿੱਦ ਕਿਉਂ ਹੈ ਵੀ ਇਸ ਕਰਕੇ ਅਸੀਂ ਕਰਨ ਨਹੀਂ ਦੇਣਾ। ਜਿਹਦਾ ਸਪਸ਼ਟੀਕਰਨ ਐਸਜੀਪੀਸੀ ਦੇ ਪੇਜ ਤੇ ਵੀ ਜਦੋਂ ਸ਼ਾਮ ਨੂੰ ਆਇਆ ਕਿ ਹਾਂ ਅਸੀਂ ਨਹੀਂ ਕਰਨ ਦਿੱਤਾ ਕਿਉਂਕਿ ਇਹਨਾਂ ਦਾ ਸਿਆਸੀ ਸਮਾਗਮ ਸੀ। ਮੇਰੀ ਇੱਕ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਰਸੋਇਆ ਜਿਹੜਾ ਸ਼੍ਰੋਮਣੀ Akali Dal ਹੈ, ਤੇ ਜੇ ਉਹ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਛੱਡੂਗਾ ਤੇ ਫਿਰ ਕੌਣ ਪਹਿਰਾ ਦੇਊਗਾ? ਇਸ ਕਰਕੇ ਸਾਨੂੰ ਭਾਵੇਂ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿੰਦੇ ਆ, ਦੇਸ਼ ਦੇ ਕਾਨੂੰਨ ਦਾ ਸਾਨੂੰ ਫਿਕਰ ਹੈ, ਪਰ ਅਸੀਂ ਪੰਥ ਨਹੀਂ ਛੱਡ ਸਕਦੇ। ਇਹ ਇਸ ਕਰਕੇ ਅਸੀਂ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਦੇ ਵਿੱਚ ਅਸੀਂ ਪ੍ਰੋਗਰਾਮ ਕੱਲ 11 ਵਜੇ ਸਹੀ ਰੱਖਿਆ। ਔਰ ਮੈਂ ਸਮਝਦਾ ਕਿ ਇਤਿਹਾਸਕ ਟਾਈਮ, ਇਤਿਹਾਸਕ ਘੜੀ ਹੈ ਕਿ ਜਿਸ ਅਕਾਲੀ ਬਾਬਾ ਫੂਲਾ ਸਿੰਘ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਕਿ ਉਹੋ ਜਿਹੇ ਜਥੇਦਾਰ ਹੋਣ, ਤੇ ਉਸੇ ਦੀ ਯਾਦਗਾਰ 'ਚ ਬਣੇ ਬੁਰਜ ਦੇ ਵਿੱਚ ਕੱਲ ਇੱਕ ਪ੍ਰਧਾਨ ਜਿਹੜਾ ਸ਼੍ਰੋਮਣੀ Akali Dal ਦਾ ਉਹ ਬਣਨ ਜਾ ਰਿਹਾ, ਥਾਪਿਆ ਜਾ ਰਿਹਾ।
ਅੱਛਾ, ਇਹ ਬਰਾੜ ਸਾਹਿਬ ਪ੍ਰਕਿਰਿਆ ਕੀ ਰਹਿਣ ਵਾਲੀ ਹੈ? 11 ਅਗਸਤ 11 ਵਜੇ ਜਦੋਂ ਇਹ ਸ਼ੁਰੂਆਤ ਹੋ ਜਾਏਗੀ ਤਾਂ ਉਹ ਪ੍ਰਕਿਰਿਆ ਕਿਸ ਤਰ੍ਹਾਂ ਚੱਲੇਗੀ, ਕਿਵੇਂ ਪ੍ਰਧਾਨ ਚੁਣਿਆ ਜਾਏਗਾ ਔਰ ਇਹ ਕਿੰਨਾ ਕੁ ਟਾਈਮ ਦਾ ਪੂਰਾ ਹੈਗੀ ਜਿਹੜੀ ਪ੍ਰਕਿਰਿਆ?
ਦੇਖੋ, 500 ਦੇ ਕਰੀਬ ਡੈਲੀਗੇਟ ਜਿਹੜੇ ਹੈਗੇ ਆ, ਮਤਲਬ ਉਹਨਾਂ ਨੇ ਸਾਰਿਆਂ ਨੇ ਸ਼ਿਰਕਤ ਕਰਨੀ ਹੈ। ਕਿੰਨੇ ਕਰੀਬ ਕਰਦੇ ਆ ਸ਼ਿਰਕਤ, ਉਹ ਸਾਰਿਆਂ ਨੇ ਕਰਨੀ ਹੈ। ਜਦੋਂ ਉਹ ਜਿਹੜੇ ਡੈਲੀਗੇਟ ਹੈ, ਸਭ ਦੀ ਹਾਜ਼ਰੀ ਲੱਗਣੀ ਹੈ, ਆਇਡੈਂਟੀ ਕਾਰਡ ਚੈੱਕ ਹੋਣੇ ਹੈ। ਚੈੱਕ ਹੋਣ ਤੋਂ ਬਾਅਦ ਜਦੋਂ ਪਾਰਟੀ ਦੀਆਂ ਜਿਹੜੀਆਂ ਸੋਧਾਂ ਹੈ, ਸਭ ਤੋਂ ਵੱਡਾ ਕੰਮ ਕੀ ਹੈ ਕਿ ਜਿਹੜੇ ਮਨਮਰਜ਼ੀ ਦੇ ਜਿਹੜੇ ਕੰਮ ਚੱਲ ਰਹੇ ਆ ਪਾਰਟੀ ਦੇ ਵਿੱਚ, ਉਹ ਬੰਦ ਕਰਨੇ ਆ। ਕੋਈ ਵੀ ਪ੍ਰਧਾਨ ਹੋਵੇ, ਕੋਈ ਵੀ ਪਾਰਟੀ ਦਾ ਅਹੁਦੇਦਾਰ ਹੋਵੇ, ਉਹਨੂੰ ਇੱਕ ਫਰੇਮ ਦੇ ਵਿੱਚੋਂ ਦੀ ਲੰਘਣਾ ਪਵੇ। ਇਹ ਨਹੀਂ ਵੀ ਜਿਹੜਾ ਮਰਜ਼ੀ ਪ੍ਰਧਾਨ ਨੇ ਗੱਡੀ ਚੋਂ ਜਾਂਦੇ ਨੇ ਹੁਕਮ ਕਰਤਾ, ਜਿਹੜਾ ਮਰਜ਼ੀ ਪ੍ਰਧਾਨ ਨੇ ਕਿਤੇ ਬੈਠੇ ਨੇ ਦੋ ਬੰਦਿਆਂ ਨੇ ਕੰਨ 'ਚ ਫੂਕ ਮਾਰਤੀ ਤੇ ਉਹ ਕਰਤਾ। ਇਹ ਨਹੀਂ। ਇੱਕ ਪਾਰਟੀ ਦੇ ਵਿੱਚ ਬਹੁਤ ਵੱਡੀਆਂ ਸੋਧਾਂ ਸਾਰੀ ਲੀਡਰਸ਼ਿਪ ਨੇ ਮੱਥਾਪਾਚੀ ਕਰਕੇ ਔਰ ਖਾਸ ਕਰਕੇ ਪੰਜ ਮੈਂਬਰੀ ਭਰਤੀ ਕਮੇਟੀ ਨੇ, ਜਿਨ੍ਹਾਂ ਦਾ ਮੈਂ ਧੰਨਵਾਦ ਵੀ ਕਰੂੰਗਾ ਕਿ ਬੜੇ ਸਬਰ ਸੰਤੋਖ ਨਾਲ ਹਰ ਖਿੱਤੇ 'ਚ ਜਾ ਕੇ ਉਹਨਾਂ ਨੇ ਹਰ ਥਾਂ ਤੇ ਜਾ ਕੇ ਹਰ ਬੰਦੇ ਨਾਲ ਤਾਲਮੇਲ ਕਰਕੇ, ਬੁੱਧੀਜੀਵੀ ਵਰਗ ਨਾਲ, ਵਕੀਲ ਸਾਹਿਬਾਨਾਂ ਨਾਲ, ਡਾਕਟਰ ਸਾਹਿਬਾਨਾਂ ਨਾਲ, ਪੱਤਰਕਾਰ ਭਾਈਚਾਰੇ ਨਾਲ, ਸਭ ਨਾਲ ਕਰਕੇ ਤੇ ਇੱਕ ਐਸ ਸਥਿਤੀ ਦੇ ਵਿੱਚ ਗੱਲ ਲਿਆਂਦੀ ਹੈ ਕਿ ਸੋਧਾਂ ਜਿਹੜੀਆਂ ਉਹ ਹੋਣੀਆਂ, ਉਹ ਮਤੇ ਪੜ੍ਹੇ ਜਾਣੇ ਆ। ਫਿਰ ਜਿਹੜਾ ਇੱਕ ਸਾਡੇ ਮੀਰੀ ਤੇ ਪੀਰੀ ਦਾ ਸਿਧਾਂਤ ਰਿਹਾ, ਉਹ ਵਰਤਣਾ ਕਿਵੇਂ ਚਾਹੀਦਾ, ਇਹ ਕੱਲ ਨੂੰ ਇੱਕ ਲੋਕਾਂ ਦੇ ਵਿੱਚ ਸਪਸ਼ਟੀਕਰਨ ਜਾਊਗਾ ਕਿ ਜਿਹੜੀ ਪੀਰੀ ਹੈ ਉਹ ਮੀਰੀ ਦੇ ਵਿੱਚ ਦਖਲ ਦੇ ਸਕਦੀ ਹੈ। ਤੇ ਸਾਡੇ ਕੀ ਹੈ, ਸਾਡੇ ਜਿਹੜੀ ਮੀਰੀ ਹੈ ਉਹ ਪੀਰੀ ਨੂੰ ਦੱਬੀ ਬੈਠੀ ਹੈ ਜਮਾਂ। ਕਿ ਅੱਜ ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਮਲੀਆ ਮੇਟ ਹੋਇਆ ਪਿਆ। ਇਸੇ ਕਰਕੇ ਐਸਜੀਪੀਸੀ ਦਾ ਪ੍ਰਧਾਨ ਲਾਚਾਰ ਹੈ ਕਿ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦੇ ਸਕਦਾ। ਹਲੇ ਕੱਲ ਨੂੰ ਪਤਾ ਨਹੀਂ ਉੱਥੇ ਮੱਥਾ ਟੇਕਣ ਵੇਲੇ ਵੀ ਕੋਈ ਵਾਰੀ ਕਹਿ ਦੇਣ ਵੀ ਖੱਬੇ ਜਾਓ ਜੀ, ਸੱਜੇ ਜਾਓ ਜੀ। ਤਾਂ ਇਸ ਕਰਕੇ ਇਹ ਜਿਹੜਾ ਕਨਸੈਪਟ ਸੀਗਾ ਸਾਡਾ ਸ਼ੁਰੂ ਤੋਂ ਚੱਲਿਆ ਕਿ ਪੀਰੀ ਦਾ ਜਿਹੜਾ ਇੱਕ ਕੁੰਡਾ ਹੈ ਉਹ ਰਾਜਨੀਤੀ ਤੇ ਰਹਿਣਾ ਚਾਹੀਦਾ।
ਅੱਛਾ, ਕਿੰਨੇ ਕੁ ਵਜੇ ਤੱਕ ਇਹ ਪ੍ਰਕਿਰਿਆ ਪੂਰੀ ਹੋ ਜਾਏਗੀ ਤੇ ਕਿੰਨੇ ਕੁ ਵਜੇ ਕਲੀਅਰ ਹੋ ਜਾਏਗਾ ਕਿ Akali Dal ਦਾ ਅਗਲਾ ਪ੍ਰਧਾਨ ਕੌਣ ਹੋਵੇਗਾ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜਾ ਚੁਣਿਆ ਜਾ ਰਿਹਾ?
ਦੇਖੋ, ਦੋ ਗੱਲਾਂ ਨੇ ਬਰਾੜ ਸਾਹਿਬ, ਇਹ ਮੇਰੇ ਜਾਂ ਕਿਸੇ ਦੇ ਵੱਸ ਨਹੀਂ ਹੈ। ਅਗਰ ਚੋਣ ਸਰਬਸੰਮਤੀ ਨਾਲ ਹੋ ਸਕਦੀ ਹੈ ਤੇ ਫਿਰ ਇਕੱਲੇ ਮਤੇ ਨੇ ਤੇ ਪ੍ਰਧਾਨਗੀ ਭਾਸ਼ਣ ਨੇ। ਤੇ ਅਗਰ ਕੋਈ ਕੈਂਡੀਡੇਟ ਵੱਧ ਜਾਂਦਾ ਹੈ, ਮਤਲਬ ਜਿਹੜਾ ਕਿ ਹੁਣ ਤੱਕ ਤਾਂ ਚਾਂਸ ਨਹੀਂ ਲੱਗਦਾ, ਪਰ ਜੇ ਵੱਧ ਜਾਂਦਾ ਤਾਂ ਜਿਹੜੇ ਸਾਡੇ ਬੈਲਟ ਹੈ ਉਹ ਵੀ ਤਿਆਰ ਰਹਿਣਗੇ। ਜਿਹੜਾ ਵੋਟਰ ਬਕਸਾ ਹੁੰਦਾ ਜਿਹੜੇ 'ਚ ਤੁਹਾਨੂੰ ਕੈਮਰੇ 'ਚ ਤੁਸੀਂ ਦਿਖਾਉਣਾ ਹੁੰਦਾ ਕਿ ਕਿੱਥੇ ਵੋਟਾਂ ਪੈ ਰਹੀਆਂ, ਕਿੱਥੋਂ ਪਾ ਰਹੇ ਆ, ਉਹ ਵੀ ਸਾਰਾ ਕੁਝ ਤਿਆਰੀ ਰੱਖਾਂਗੇ। ਜਿਹੜੀਆਂ ਬੈਲਟ ਦੇ ਵਿੱਚ ਕੀ ਸਪੈਸ਼ਲ ਨਿਸ਼ਾਨੀ ਹੋਵੇ ਤਾਂ ਕਿ ਇਹ ਨਾ ਹੋਵੇ ਵੀ ਕੋਈ ਮੌਕੇ ਤੇ ਹੀ ਐਂ ਲੱਗੇ ਵੀ ਭਾਵੇਂ ਉਹ ਬੈਲਟ ਇਹ ਤਾਂ ਹੈ ਨਹੀਂ ਵੀ ਪਹਿਲਾਂ ਦੇ ਕੋਈ ਛਪ ਕੇ ਆਉਣੇ ਆ, ਪਰ ਫਿਰ ਵੀ ਇੱਕ ਐਸਾ ਪ੍ਰਬੰਧ ਰੱਖਾਂਗੇ ਜਿਹੜਾ ਪਾਰਦਰਸ਼ੀ ਢੰਗ ਨਾਲ, ਠੀਕ ਢੰਗ ਨਾਲ ਹੋਵੇ। ਜੇ ਸਰਬਸੰਮਤੀ ਨਾਲ ਚੋਣ ਹੋ ਜਾਂਦੀ ਹੈ ਤੇ ਸਮਾਂ ਘੱਟ ਲੱਗੇਗਾ, ਜੇ ਸਰਬਸੰਮਤੀ ਨਾਲ ਨਹੀਂ ਚੋਣ ਹੁੰਦੀ ਤੇ 500 ਵੋਟ ਅਖੀਰ ਇੱਕ ਥਾਂ ਤੇ ਪੈਣੀ ਹੈ ਤੇ ਜਿਵੇਂ ਅੱਧਾ ਬੂਥ ਹੋ ਗਿਆ ਪਿੰਡ ਦੇ ਵਿੱਚ ਸਾਰੀ ਦਿਹਾੜੀ 'ਚ ਵੋਟਾਂ ਪੈਂਦੀਆਂ ਤੇ ਮੇਰੇ ਖਿਆਲ 3-4 ਘੰਟਿਆਂ ਦੀ ਪ੍ਰਕਿਰਿਆ ਫਿਰ ਵੱਧ ਜਾਊਗੀ। ਇਸ ਕਰਕੇ
ਅੱਛਾ, ਕਿਹੜੇ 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 ਚਿਹਰੇ ਹੁਣ ਫਾਈਨਲ ਕਰ ਲਏ ਕਿ ਵੀ ਆਹ ਚਿਹਰੇ ਉਮੀਦਵਾਰ ਜਿਹੜੇ ਹੁਣ ਫਾਈਨਲ ਹੋ ਗਏ ਨੇ, ਤੇ ਜੇ VOTING ਆਉਂਦੀ ਆ ਤਾਂ ਫਿਰ ਉਹ ਮੁਕਾਬਲਾ ਕਿੱਥੇ ਦੇਖਿਆ?
ਦੇਖੋ, ਫਿਰ ਜੇ ਮੈਂ ਇੱਥੇ ਨਾਂ ਦੱਸੂਗਾ ਤਾਂ ਫਿਰ ਤਾਂ ਇਹਦਾ ਮਤਲਬ ਮੈਂ ਉਮੀਦਵਾਰ ਡਿਕਲੇਅਰ ਕਰਤੇ। ਨਹੀਂ, ਇਹ ਡੈਲੀਗੇਟਾਂ ਦਾ ਅਧਿਕਾਰ ਹੈ। ਭਾਵੇਂ ਪਿਛਲੇ ਦਿਨਾਂ 'ਚ ਲੀਡਰਸ਼ਿਪ ਨੇ ਬਹੁਤ ਮੰਥਨ ਕੀਤਾ ਹੈ, ਇੱਕ ਚੀਜ਼ ਤੇ ਮੰਥਨ ਤੇ ਕਰਕੇ ਸਾਰੀ ਲੀਡਰਸ਼ਿਪ ਪਹੁੰਚ ਗਈ ਹੈ ਕਿ ਕੋਈ ਵੀ ਜਿਹੜਾ ਸੀਗਾ ਨਾ, ਜਦੋਂ ਸ਼੍ਰੋਮਣੀ Akali Dal ਤੇ ਕੋਈ ਟਫ ਸਮਾਂ ਆਇਆ ਜਾਂ ਕਹਿ ਲਈਏ ਔਖੀ ਘੜੀ ਆਈ ਹੈ, ਤਾਂ ਉਦੋਂ ਕਿਸੇ ਨਾ ਕਿਸੇ ਧਾਰਮਿਕ ਸ਼ਖਸੀਅਤ ਨੇ ਸ਼੍ਰੋਮਣੀ Akali Dal ਨੂੰ ਅੱਗੇ ਲੈ ਕੇ ਗਏ ਆ। ਬੜੇ ਬੜੇ ਜੇ ਤੁਸੀਂ ਉਦਾਹਰਨਾਂ ਦਿਓ ਤਾਂ ਬੜੀਆਂ ਉਦਾਹਰਨਾਂ ਹੈਗੀਆਂ। ਇਸ ਕਰਕੇ ਇਸ ਗੱਲ ਤੇ ਕੰਸੈਂਸਸ ਸਾਰੀ ਲੀਡਰਸ਼ਿਪ ਦਾ ਬਣਿਆ ਕਿ ਸਾਨੂੰ ਕਿਸੇ ਧਾਰਮਿਕ ਸ਼ਖਸੀਅਤਾਂ ਨੂੰ ਹੀ ਜਿਹੜਾ ਹੈਗਾ ਉਹ ਜ਼ਿੰਮੇਵਾਰੀ ਜਾਂ ਕਮਾਂਡ ਸੌਂਪਣੀ ਚਾਹੀਦੀ ਹੈ। ਪਰ ਫਿਰ ਇਹ ਨਹੀਂ ਵੀ ਸਾਡਾ ਹੀ ਫੈਸਲਾ ਹੈ, ਫੈਸਲਾ ਡੈਲੀਗੇਟਾਂ ਨੇ ਕਰਨਾ ਉੱਥੇ।
ਅੱਛਾ, ਇਹ ਦੋ ਚਿਹਰਿਆਂ ਨੂੰ ਲੈ ਕੇ ਸਿੱਧੀ ਚਰਚਾ ਹੈ, ਇੱਕ ਤਾਂ ਭਾਈ ਅਮਰੀਕ ਸਿੰਘ ਹੋਰਾਂ ਦੀ ਬੇਟੀ ਬੀਬੀ ਸਤਵੰਤ ਕੌਰ ਹੋਰਾਂ ਨੂੰ, ਔਰ ਦੂਜੇ ਪਾਸੇ ਜਥੇਦਾਰ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਹੋਰੀ ਨੇ, ਔਰ ਦੋਨਾਂ ਦਾ ਚਿਹਰਾ ਦੇਖਿਆ ਜਾ ਰਿਹਾ। ਪਰ ਜਥੇਦਾਰ ਸਾਹਿਬ ਨੇ ਕੱਲ ਇੱਕ ਪੋਸਟ ਪਾਈ, ਉਸ ਤੋਂ ਬਾਅਦ ਦੀ ਸਥਿਤੀ ਨੂੰ ਕਿਵੇਂ ਸਮਝੀਏ?
ਦੇਖੋ, ਮੈਂ ਇੱਕ ਗੱਲ ਕਹਾਂ ਕਿ ਉਸ ਪੋਸਟ ਨੂੰ ਜਿਹਨੇ ਤਾਂ ਨੈਗੇਟਿਵ ਲੈਣਾ ਉਹ ਤਾਂ ਨੈਗੇਟਿਵ ਲੈ ਸਕਦਾ, ਪਰ ਮੈਂ ਉਸ ਪੋਸਟ ਨੂੰ ਬੜਾ ਪੋਜ਼ਿਟਿਵ ਵੀ ਕਹੂੰਗਾ। ਉਹਦਾ ਕਾਰਨ ਹੈ ਕਿ ਭੈਣ ਜੀ ਸਤਵੰਤ ਕੌਰ ਦੇ ਔਰ Giani Harpreet Singh ਜੀ ਦੇ ਪਰਿਵਾਰ ਦੇ ਆਪਸ ਸੰਬੰਧਾਂ ਦਾ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂਗਾ। ਕਿਸੇ ਲੀਡਰਾਂ ਦਾ ਰੌਲਾ ਝਗੜਾ ਹੋ ਸਕਦਾ ਕਿ ਫਲਾਂ ਹੋ ਫਲਾਂ ਹੋ, ਪਰ ਉਹਨਾਂ ਦੇ ਸੰਬੰਧ ਜਿਸ ਕਿਸਮ ਦੇ ਹੈਗੇ ਉਹ ਪਤਾ ਹੀ ਨਹੀਂ ਹੈ, ਕਿਉਂਕਿ ਭੈਣ ਜੀ ਹੋਰੀ ਮੁਕਤਸਰ ਰਹਿ ਕੇ ਗਏ ਆ, ਇੱਥੇ ਪੜ੍ਹੇ ਆ। ਭੈਣ ਜੀਆਂ ਦੇ ਜਦੋਂ ਆਨੰਦ ਕਾਰਜ ਹੋਏ, ਉਹ ਗਿਆਨੀ ਜੀ ਕਹਿੰਦੇ ਵੀ ਅਸੀਂ ਕੀਤੇ ਆ, ਮਤਲਬ ਉਹ ਸਮਾਂ ਸੀ ਨਾ, ਕਿਉਂਕਿ ਮੁਕਤਸਰ ਸੀਗੇ ਉਹ ਵੀ। ਤਾਂ ਫਿਰ ਜੇ ਅੱਜ ਵੀ ਕਿਤੇ ਬਾਹਰਲੇ ਮੁਲਕ ਜਾਂਦੇ ਆ ਤੇ ਗਿਆਨੀ ਭੈਣ ਜੀ ਦੇ ਬ੍ਰਦਰ ਜਿਹੜੇ ਹੈਗੇ ਆ, ਇੱਕ ਬਾਹਰਲੇ ਮੁਲਕ ਹੈ ਤੇ ਉਹਨਾਂ ਦੇ ਕੋਲੇ ਜਾ ਕੇ ਠਹਿਰਦੇ ਆ, ਉਹਨਾਂ ਦੇ ਬਹੁਤ ਨਿੱਘੇ ਜਿਹੜੇ ਸੰਬੰਧ ਹੈ। ਔਰ ਜਦੋਂ ਇਹ ਗੱਲ ਚਰਚਾ ਚ ਆਈ ਤੇ ਉਹਨਾਂ ਨੂੰ ਵੀ ਲੱਗਿਆ ਵੀ ਐਡੇ ਵੱਡੇ ਪਰਿਵਾਰ ਦੀ ਬੇਟੀ ਹੈ, ਭੈਣਾਂ ਵਰਗੀ ਹੈ, ਨਾਲ ਜਿੱਥੇ ਇਕੱਠੇ ਰਹਿੰਦੇ ਰਹੇ ਆ, ਤੇ ਵੀ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਜੇ ਕੋਈ ਇਲੈਕਸ਼ਨ ਵਾਲੀ ਗੱਲ ਹੈ ਤੇ ਮੈਂ ਨਹੀਂ ਲੜਨੀ। ਤਾਂ ਉਹ ਉਹਨਾਂ ਦਾ ਮੈਂ ਸਮਝਦਾ ਕਿ ਇੰਟਰਨਲ ਆਪਣਾ ਮਾਮਲਾ ਆ ਕਿ ਜੇ ਕੋਈ ਉਹਨਾਂ ਨੇ ਆਪਸੀ ਸਹਿਮਤੀ ਕੀ ਕਰਨੀ ਹੈ, ਕਿਵੇਂ ਕਰਨੀ ਹੈ। ਪਰ ਮੈਂ ਇੱਕ ਬੇਨਤੀ ਕਰਦਾ ਕਿ ਉਹ ਪੋਸਟ ਨੂੰ ਕਈ ਨਜ਼ਰੀਆ ਹੈ। ਜੇ ਇੱਕ ਤਾਂ ਨਜ਼ਰੀਆ ਹੁੰਦਾ ਕਿ ਉਹਨੂੰ ਵੇਖਣ ਦਾ ਕਿ ਪੋਜ਼ਿਟਿਵ ਵੇ ਹੈ, ਇੱਕ ਹੈਗਾ ਨੈਗੇਟਿਵ ਹੈ। ਪਰ ਮੇਰੇ ਹਿਸਾਬ ਨਾਲ ਉਹਨਾਂ ਨੇ ਆਪਦੇ ਸਬੰਧਾਂ ਕਰਕੇ ਔਰ ਜਿੱਡਾ ਵੱਡਾ ਉਸ ਪਰਿਵਾਰ ਦਾ ਰੁਤਬਾ, ਉਸ ਕਰਕੇ ਉਹਨਾਂ ਨੇ ਪੋਸਟ ਪਾਈ ਸੀ। ਪਰ ਗਿਆਨੀ ਜੀ ਵੀ ਕੱਲ ਦੀ ਮੀਟਿੰਗ 'ਚ ਹਾਜ਼ਰ ਸੀ, ਜਿਹੜੇ ਮਤੇ ਮੁਤੇ ਅਸੀਂ ਫਾਈਨਲ ਕਰ ਰਹੇ ਸੀ। ਇਸ ਕਰਕੇ ਪਰਮਾਤਮਾ ਮਿਹਰ ਕਰੇ ਕੱਲ ਸਾਰੇ ਹੀ ਡੈਲੀਗੇਟ ਇਸ ਚੀਜ਼ ਨੂੰ ਸਰਬਸੰਮਤੀ ਨਾਲ ਸਿਰੇ ਲਾਉਣਗੇ। ਬਾਕੀ
ਅੱਛਾ ਬਰਾੜ ਸਾਹਿਬ, ਇੱਕ ਚਰਚਾ ਇੱਕ ਇਹ ਵੀ ਚੱਲ ਰਹੀ ਹੈ ਕਿ Giani Harpreet Singh ਹੋਰਾਂ ਦੇ ਨਾਮ ਤੇ ਮੋਹਰ ਲੱਗ ਸਕਦੀ ਹੈ ਕੱਲ। ਹਾਲਾਂਕਿ ਦੇਖੋ ਇਹਦਾ ਚੋਣ, ਪਰ ਜਿਹੜੀਆਂ ਚਰਚਾਵਾਂ ਨੇ ਇਹ ਲੱਗਦਾ ਬੇਸ਼ੱਕ ਉਹਨਾਂ ਨੇ ਉਹ ਪੋਸਟ ਪਾਈ, ਪਰ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੇ ਨਾਮ ਤੇ ਸਹਿਮਤੀ ਬਣ ਸਕਦੀ ਹੈ।
ਦੇਖੋ, ਮੀਡੀਆ ਜਿਹੜਾ ਸਾਡਾ ਨਾ, ਇਹਦੀ ਅੱਖ ਵੀ ਬਹੁਤ ਖੁੱਲੀ ਤੇ ਡੂੰਘੀ ਹੁੰਦੀ ਹੈ ਔਰ ਇਹਨੂੰ ਰੋਕ ਵੀ ਕੋਈ ਨਹੀਂ ਸਕਦਾ। ਇਸ ਕਰਕੇ ਚਰਚਾ ਕਰਨ ਵਾਲੇ ਵੀ ਭਰਾ ਤੁਸੀਂ ਹੋ, ਸਾਰਾ ਮੀਡੀਆ ਹੈ। ਮੈਂ ਤਾਂ ਡੈਲੀਗੇਟਾਂ ਨੂੰ ਬੇਨਤੀ ਕਰੂੰਗਾ, ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਇਕੱਲੇ ਡੈਲੀਗੇਟ ਹੀ ਨਹੀਂ, ਹਰ ਸਰਕਲ ਜਿਹੜਾ ਡੈਲੀਗੇਟ ਹੈ, ਭਾਵੇਂ ਜ਼ਿਲ੍ਹੇ ਦਾ ਡੈਲੀਗੇਟ ਹੈ, ਭਾਵੇਂ ਸਤਿਕਾਰਯੋਗ ਭਰਤੀ ਕਰਤਾ ਸੰਗਤ ਹੈ, ਇਹ ਜਿਹੜਾ ਇਤਿਹਾਸਕ ਪਲ ਹੈ ਇੱਕ, ਇਹਦਾ ਜ਼ਰੂਰ ਆ ਕੇ ਗਵਾਹ ਬਣਨ ਤੇ ਜਿਹੜੇ ਡੈਲੀਗੇਟ ਹੈ ਉਹ ਫੈਸਲਾ ਕਰਨਗੇ ਕਿ ਸਰਬਸੰਮਤੀ ਨਾਲ ਜੇ ਮੰਨ ਲਓ ਨਾ ਜਿਹਦੇ ਵੀ ਪੇਸ਼ ਹੁੰਦੇ ਆ, ਜੇ ਸਰਬਸੰਮਤੀ ਹੁੰਦੀ ਹੈ ਠੀਕ ਹੈ, ਨਹੀਂ ਤਾਂ ਜੋ ਸਾਡੇ ਕਾਨੂੰਨੀ ਪ੍ਰਕਿਰਿਆ, ਕਿਉਂਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਚੁੱਕੇ ਆ, ਹੋ ਸਕਦਾ ਇਲੈਕਸ਼ਨ ਕਮਿਸ਼ਨ ਦਾ ਨੁਮਾਇੰਦਾ ਵੀ ਵਿੱਚ ਸ਼ਾਮਲ ਹੋਵੇ। ਅਸੀਂ
ਅੱਛਾ, ਇੱਕ ਚੀਜ਼ ਸਮਝਾਇਓ ਕਿ ਹੁਣ Akali Dal ਤੁਸੀਂ ਕੱਲ੍ਹ ਨੂੰ ਫਾਈਨਲ ਚੋਣ ਆ ਗਈ, ਹੁਣ ਪੇਚਾ ਜਿਹੜਾ ਫਸਣਾ, ਹੁਣ ਗੱਲ ਅੱਗੇ ਜਾ ਕੇ ਇਹ ਸਵਾਲ ਤੇ ਆਉਣੀ ਹੈ ਕਿ ਗਾਂਹ ਹੋਏਗਾ ਕੀ। ਸੁਖਬੀਰ ਸਿੰਘ ਬਾਦਲ ਕਹਿੰਦੇ Akali Dal ਦਾ ਪ੍ਰਧਾਨ ਮੈਂ, ਕਿਉਂਕਿ ਉਹਨਾਂ ਨੂੰ ਚੁਣਿਆ ਗਿਆ। ਦੂਜੇ ਪਾਸੇ ਹੁਣ ਇਹ ਵੱਖਰਾ ਪ੍ਰਧਾਨ ਚੁਣਿਆ ਜਾ ਰਿਹਾ। ਸ਼੍ਰੋਮਣੀ Akali Dal ਇੱਕ ਹੈ, ਕਿ ਇਹ ਉਸੇ ਇੱਕ ਸ਼੍ਰੋਮਣੀ Akali Dal ਦਾ ਪ੍ਰਧਾਨ ਦੂਜਾ ਚੁਣਿਆ ਜਾ ਰਿਹਾ ਜਾਂ ਅੱਗੇ ਰਸਤਾ ਕੀ ਹੋਏਗਾ? ਫਾਈਨਲ ਪ੍ਰਧਾਨ ਲੋਕ ਕਿੱਧਰ ਜਾਣਗੇ ਕਿ Akali Dal ਕਿਹੜਾ ਹੈ, Akali Dal ਦਾ ਪ੍ਰਧਾਨ ਕੌਣ ਹੈ? ਇਹ ਲੋਕਾਂ ਦੀ ਕਨਫਿਊਜ਼ਨ ਕਿਵੇਂ ਕਲੀਅਰ ਹੋਊਗੀ? ਅੱਗੇ ਦੀ ਪ੍ਰਕਿਰਿਆ ਕੀ ਹੈ?
ਦੇਖੋ, ਸ਼੍ਰੋਮਣੀ Akali Dal ਸ੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ। ਸ਼੍ਰੋਮਣੀ Akali Dal ਨੂੰ ਪੁਨਰ ਸਰਜੀਤੀ ਲਈ ਅਕਾਲ ਤਖਤ ਸਾਹਿਬ ਦਾ ਹੀ ਹੁਕਮਨਾਮਾ ਸੀ ਤੇ ਉਸੇ ਪੁਨਰ ਸਰਜੀਤੀ ਦੇ ਤਹਿਤ ਪ੍ਰਧਾਨ ਬਣ ਰਿਹਾ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਗੀ ਹੋ ਕੇ, ਆਕੀ ਹੋ ਕੇ ਭਰਤੀ ਕੀਤੀ ਔਰ ਭਰਤੀ ਕਰਕੇ ਉਹਨਾਂ ਨੇ ਚੋਣ ਕੀਤੀ ਹੈ। ਇਹ ਉਹ ਚੋਣ ਕਰਕੇ ਕਾਨੂੰਨੀ ਮਾਨਤਾ ਉਹ ਲੈ ਕੇ ਬੈਠੇ ਹੋਏ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਪਹਿਲੇ ਦਿਨ ਦਾ ਕਹਿੰਦਾ ਆ ਰਿਹਾ ਕਿ ਸਾਨੂੰ ਨਾ ਨਿਸ਼ਾਨ ਲੈਣ ਦੀ ਕਾਹਲੀ ਹੈ, ਨਾ ਸਾਨੂੰ ਦਫ਼ਤਰ ਲੈਣ ਦੀ ਕਾਹਲੀ ਹੈ।
ਨਹੀਂ, ਪਰ ਹੋਏਗਾ ਕੀ ਉਹ ਸਮਝਣਾ ਚਾਹੁੰਦਾ ਮੈਂ।
ਦੋਨੋਂ ਚੀਜ਼ਾਂ ਮੈਂ ਉੱਥੇ ਹੀ ਆ ਰਿਹਾ, ਦੋਨੋਂ ਚੀਜ਼ਾਂ ਉਸ ਵਾਹਿਗੁਰੂ ਦੀ ਕਿਰਪਾ ਨਾਲ ਤੇ ਸ਼੍ਰੀ ਜਿਹੜਾ ਹਰਗੋਬਿੰਦ ਪਾਤਸ਼ਾਹ ਦੇ ਤਖਤ ਤੋਂ ਹੋਏ ਹੁਕਮਨਾਮੇ ਮੁਤਾਬਕ ਇਹ ਆ ਜਾਣਾ ਹੈ। ਸਾਨੂੰ ਕਾਹਲੀ ਕੋਈ ਨਹੀਂ, ਨਾ ਉਹ ਜਿਵੇਂ ਇਕੱਠ ਕਰਕੇ ਰੋਕਣ ਨੂੰ ਬੈਠੇ ਸੀ ਵੀ ਖਣੀ ਕਬਜ਼ਾ ਕਰਨਾ, ਤੇ ਅਸੀਂ ਕਬਜ਼ਾ ਕਰਨ ਨਹੀਂ ਆਉਣਾਗਾ। ਸ਼੍ਰੋਮਣੀ Akali Dal ਦਾ ਹੀ ਪ੍ਰਧਾਨ ਬਣੇਗਾ, ਇਹਦਾ ਫੈਸਲਾ ਅਸੀਂ ਪੰਥ ਤੋਂ ਕਰਾਵਾਂਗੇ। ਮੈਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਬੇਨਤੀ ਕਰਦਾ ਹਾਂ, ਬੇਨਤੀ ਨੂੰ ਮੈਂ ਇੱਕ ਮਤਲਬ ਸੁਨੇਹਾ ਦਿੰਦਾ ਕਿ ਜਿਹੜੇ ਤੁਸੀਂ ਆਪਣੇ ਐਸਜੀਪੀਸੀ ਮੈਂਬਰ ਤੋਂ ਕੇਸ ਕਰਾ ਕੇ ਐਸਜੀਪੀਸੀ ਨੂੰ ਹੀ ਪਾਰਟੀ ਬਣਾ ਕੇ ਹਾਈ ਕੋਰਟ ਤੋਂ ਕੇਸ ਕਰਾ ਕੇ ਸਟੇ ਲਈ ਬੈਠੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ, ਉਹ ਕੇਸ ਵਾਪਸ ਕਰਾਓ ਤੇ ਪੰਥ ਦੀ ਕਚਹਿਰੀ 'ਚ ਲਓ। ਜਿਹਦੇ ਨਾਲ ਪੰਥ ਹੋਇਆ ਉਧਰ ਨਿਸ਼ਾਨ ਵੀ ਆ ਜਾਣਗੇ ਤੇ ਦਫ਼ਤਰ ਵੀ ਆ ਜਾਣਗੇ।
ਅੱਛਾ, ਇੱਕ ਚੀਜ਼ ਕਲੀਅਰ ਕਰਿਓ,
ਜੇ ਪੰਥ ਨੇ ਇੱਕ ਪੂਰੀ ਕਰ ਲੈਂਦੇ ਗੱਲ, ਜੇ ਪੰਥ ਨੇ ਸਾਨੂੰ ਮੰਨ ਲਿਆ ਤੇ ਨੰਗੇ ਪੈਰੀਂ ਚੁੱਪ ਕਰਕੇ ਸਾਡੇ ਪਿੱਛੇ ਲੱਗ ਜਿਓ, ਤੇ ਜੇ ਪੰਥ ਨੇ ਤੁਹਾਨੂੰ ਮੰਗ ਲਿਆ ਤੇ ਫਿਰ ਆਪੇ ਸਾਰੇ ਮਗਰ ਲੱਗ ਜਾਣਗੇ। ਇਸ ਕਰਕੇ ਪੰਥ ਤੋਂ ਫੈਸਲਾ ਕਰਾਓ।
ਇੱਕ ਚੀਜ਼ ਕਲੀਅਰ ਕਰਿਓ, ਫਿਰ 27 ਦੇ ਵਿੱਚ ਜੇ ਆਹੀ ਇਸੇ ਤਰ੍ਹਾਂ ਭੰਬਲ ਭੂਸਾ ਚੱਲਦਾ ਰਿਹਾ ਤਾਂ ਫਿਰ 27 ਚ Akali Dal ਵਰਸਸ Akali Dal, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਇਹ ਇੰਨੇ ਧੜੇ ਹੋਣਗੇ, ਦੋ Akali Dal ਚੋਣ ਲੜਨਗੇ ਫਿਰ?
ਮੈਂ ਇੱਕ ਬੇਨਤੀ ਕਰਾਂ, Akali Dal ਬਹੁਤ ਹੈਗੇ ਆ, ਜੇ ਅਕਾਲੀ ਦਲਾਂ ਦੀ ਗੱਲ ਕਰੀਏ ਬਹੁਤ ਹੈਗੇ ਆ। ਮਾਨਤਾ ਪੰਥ ਨੂੰ, ਪੰਥ ਨੇ ਕਿਹਨੂੰ ਦੇਣੀ ਹੈ, ਇਹ ਆਉਣ ਵਾਲੇ ਸਮੇਂ 'ਚ ਕਲੀਅਰ ਹੋ ਜਾਊਗਾ।
ਨਹੀਂ, ਪਰ ਉਹ ਤਾਂ ਵੱਖਰੇ ਵੱਖਰੇ ਨਹੀਂ, ਤੁਸੀਂ ਤਾਂ ਇੱਕੋ Akali Dal ਦਾ ਹੀ ਦੋ ਹਿੱਸੇ ਹੋਣਾ, ਤੁਸੀਂ ਤਾਂ ਸ਼੍ਰੋਮਣੀ Akali Dal ਦੇ ਦਾਅਵਾ ਕਰਦੇ ਹੋ ਨਾ, ਇਹ ਤਾਂ ਇੱਕੋ Akali Dal ਦੇ ਦੋ ਹਿੱਸੇ ਨੇ।
ਮੈਂ ਬੇਨਤੀ ਉਹੀ ਕਰਾਂ ਕਿ ਅਸੀਂ ਪੰਥ ਤੋਂ ਪ੍ਰਵਾਨਗੀ ਲੈਣੀ ਹੈ, ਉਹਨਾਂ ਕੋਲੇ ਹਲੇ ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀ ਹੈ, ਅਸੀਂ ਪਹਿਲਾਂ ਪੰਥ ਤੋਂ ਲੈਣੀ ਹੈ, ਫਿਰ ਇਲੈਕਸ਼ਨ ਕਮਿਸ਼ਨ ਤੋਂ ਲੈ ਲਾਂਗੇ। ਸਾਨੂੰ ਕਾਹਲੀ ਨਹੀਂ, ਜਿੰਨੀ ਕਾਹਲੀ ਡਾਕਟਰ ਚੀਮਾ ਵਰਗਿਆਂ ਨੂੰ ਅਹੁਦੇਦਾਰੀਆਂ ਮੰਨਣ ਦੀ ਹੈ ਪੰਜ ਪੰਜ, ਸਾਨੂੰ ਉਨੀ ਕਾਹਲੀ ਨਹੀਂ ਗੀ।
ਇਹ ਭਰਤੀ ਪ੍ਰਕਿਰਿਆ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲ ਵੀ ਲੈ ਕੇ ਜਾਓਗੇ ਤੁਸੀਂ ਪੂਰੀ, ਜੋ ਇਹਦੀ ਚੋਣ ਹੋਏਗੀ, ਜੋ ਪ੍ਰਕਿਰਿਆ ਹੋਏਗੀ, ਕਿ ਉਸ ਪਾਸੇ ਵੱਲ ਨੂੰ ਚੱਲੋਗੇ?
ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਮੇਰਾ ਖਿਆਲ ਹੈ ਹਲੇ ਤੀਕ ਮੀਡੀਆ 'ਚ ਗੱਲ ਕਰਨ ਵਾਲੀ ਨਹੀਂ, ਪਰ ਮੈਂ ਫਿਰ ਦੁਹਰਾ ਦਿਆਂ, ਅਸੀਂ ਚਾਹੁੰਦੇ ਹਾਂ ਕਿ ਮਾਨਤਾ ਪੰਥ ਦੇ ਦੇ। ਸਾਡੀ ਕੋਈ ਲੜਾਈ ਥੋੜਾ ਯਾਰ ਨਿੱਜੀ ਸੁਖਬੀਰ ਸਿੰਘ ਬਾਦਲ ਨਾਲ ਸਾਡੀ ਕਿਹੜੀ ਲੜਾਈ ਹੈ? ਲੜਾਈ ਹੈ ਸਿਧਾਂਤਾਂ ਦੀ। ਇੱਕ ਹੁਕਮਨਾਮੇ ਕਰਕੇ ਉੱਥੇ ਗਏ, ਉਹ ਮੰਨਿਆ ਨਹੀਂਗਾ, ਉਹਦੀ ਸਜ਼ਾ ਲਵਾ ਲਈ ਤੇ ਦੂਜੇ ਤੋਂ ਫਿਰ ਅਸੀਂ ਟਲ ਗਏ।
ਅੱਛਾ, ਕੋਈ ਹੋਰ ਸੁਨੇਹਾ ਆਇਆ? ਕਿਉਂਕਿ ਉਹਨਾਂ ਨੇ ਹੱਥ ਬੰਨ੍ਹ ਕੇ ਬੇਨਤੀ ਵੀ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ, ਕੋਈ ਹੋਰ ਉਸ ਤੋਂ ਬਿਨਾਂ ਸੁਨੇਹਾ?
ਨਹੀਂ, ਦੇਖੋ ਦੋ ਗੱਲਾਂ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਆਕੀ ਹੋਇਆ ਸੀ, ਉਹਨਾਂ ਦਾ ਕੀ ਸੁਨੇਹਾ ਮੰਨੀਏ ਤੇ ਕੀ ਉਹਨਾਂ ਦਾ ਕਰੀਏ। ਨਾਲੇ ਇਹ ਹੁੰਦਾ ਕੰਡਿਆਂ ਉੱਤੋਂ ਦੀ ਘੜੀਸਣਾ। ਸਵੇਰੇ ਬਰਾਤ ਚੜ੍ਹਦੀ ਹੋਵੇ ਤੇ ਉਦੋਂ ਸ਼ਰੀਕ ਨੂੰ ਕਵੇ ਵੀ ਤੂੰ ਹਲੇ ਤਿਆਰ ਹੀ ਨਹੀਂ ਹੋਇਆ, ਤੂੰ ਜੰਨ ਜਾਣਾ ਸੀ, ਜੰਨ ਦਾ ਉਹਨੂੰ ਕਿਹਾ ਹੀ ਨਹੀਂ ਹੁੰਦਾ। ਇਸ ਕਰਕੇ ਇਹ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਹੇ ਆ ਸੁਖਬੀਰ ਸਿੰਘ ਬਾਦਲ, ਬਣਿਆ ਨਹੀਂ ਜਾਣਾ। ਪੰਜਾਬ ਦੇ ਲੋਕ ਸਮਝਦੇ ਆ ਕਿ ਇਹ ਚਤਰ ਚਲਾਕੀ ਨਾਲ ਜਿਵੇਂ ਤੁਸੀਂ ਪ੍ਰਧਾਨਗੀ ਲਈ ਹੈ, ਇਹ ਉਹਦਾ ਹੀ ਇੱਕ ਹਿੱਸਾ ਹੈਗੀ ਹੈ, ਕੋਈ ਸੱਚੇ ਦਿਲ ਵਾਲੀਆਂ ਗੱਲਾਂ ਨਹੀਂ। ਜੇ ਸੱਚੇ ਦਿਲ ਵਾਲੀ ਗੱਲ ਹੈ ਤੇ ਦੁਬਾਰਾ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਜ਼ੀ ਦੇ ਦੇਣ ਵੀ ਸਾਥੋਂ ਅਵਗਿਆ ਹੋ ਗਈ, ਅਸੀਂ ਫਿਰ ਮਾਫੀ ਮੰਗਣਾ ਹੈ, ਆਪੇ ਪੰਥ ਮਾਫ ਕਰ ਦੂਗਾ।
ਤਾਂ ਕੱਲ Akali Dal ਦੇ ਪ੍ਰਧਾਨ ਦੀ ਚੋਣ ਹੋ ਜਾ ਰਹੀ ਹੈ। ਹਾਲਾਂਕਿ ਜਦੋਂ ਪਹਿਲਾਂ ਜ਼ਿਕਰ ਕੀਤਾ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਚੁਣੇ ਹੋਏ ਨੇ, ਉਹ ਕਹਿੰਦੇ ਨੇ ਕਿ ਮੈਂ ਪ੍ਰਧਾਨ ਹਾਂ ਔਰ ਉਹਨਾਂ ਨੂੰ ਚੁਣਿਆ ਗਿਆ, ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਤਾਂ ਉਹਨਾਂ ਦੇ ਵੱਲੋਂ ਕੱਲ ਇੱਕ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ Akali Dal ਦੇ ਪ੍ਰਧਾਨ ਦੀ। ਹੁਣ ਅੱਗੇ ਪਹਿਲਾਂ ਤਾਂ ਇਸ ਪ੍ਰਕਿਰਿਆ ਦੇ ਤਹਿਤ ਕੌਣ ਪ੍ਰਧਾਨ ਬਣਦਾ, ਇਸ ਤੇ ਨਜ਼ਰ ਰਹੇਗੀ। ਹਾਲਾਂਕਿ ਚਰਚਾਵਾਂ ਜਥੇਦਾਰ Giani Harpreet Singh ਦੇ ਨਾਮ ਨੂੰ ਲੈ ਕੇ ਬਹੁਤ ਤੇਜ਼ ਨੇ ਔਰ ਐਸੇ ਹਾਲਾਤਾਂ ਦੇ ਵਿੱਚ ਅੱਗੇ ਕੀ ਹੋਵੇਗਾ ਸਮਾਂ ਦੱਸੇਗਾ। ਕੈਮਰਾਮੈਨ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News18 Chandigarh.